ਨਾਮ ਰਸਾਲ ਸਿੰਘ ਦਿਓਲ, ਪਿੰਡ ਵਲਟੋਹਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਜਿਹੜਾ ਅੱਜ ਤੁਹਾਡਾ ਮਾਨ ਸਨਮਾਨ ਹੋਇਆ, ਕਾਹਦੇ ਸੰਬੰਧ ਵਿੱਚ ਹੋਇਆ ਜੀ?
ਜਿਹੜਾ ਸਾਡਾ ਮਾਨ ਸਨਮਾਨ ਸਾਡੇ ਸਮੂਹ ਪਿੰਡ ਦੀ ਪੰਚਾਇਤ ਵੱਲੋਂ ਸਰਦਾਰ ਮਨਜੀਤ ਸਿੰਘ ਦਿਓਲ ਸਰਪੰਚ ਸਾਹਿਬਾਨ ਔਰ ਪੰਚ ਸਾਹਿਬਾਨਾਂ ਵੱਲੋਂ ਜਿਹੜਾ ਸਾਡਾ ਮਾਨ ਸਨਮਾਨ ਹੋਇਆ, ਇਹ ਜਿਹੜੀ ਮੱਝ P D F A ਮੇਲੇ ਵਿੱਚੋਂ ਭਾਰਤ ਵਿੱਚੋਂ ਚੈਂਪੀਅਨ ਬਣੀ ਆ ਔਰ ਪੱਚੀ ਕਿਲੋ ਦੁੱਧ ਦੇ ਕੇ, ਇਸ ਸੰਬੰਧ ਵਿੱਚ ਸਾਡੇ ਪਿੰਡ ਦੇ ਸਾਰੇ ਸਮੂਹ ਮੈਂਬਰ ਸਰਪੰਚ ਸਾਹਿਬਾਨ ਵੱਲੋਂ ਬਣਦਾ ਜਿਹੜਾ ਮਾਣ ਆ ਦਸ ਹਜ਼ਾਰ ਨੂੰ ਕੀਤਾ ਗਿਆ ਆ।
ਤੇ ਜਿਹੜਾ ਇਹ ਜਿੱਤ ਪ੍ਰਾਪਤ ਹੋਈ ਆ ਮੱਝ ਦੀ, ਉਹ 'ਚ ਤੁਹਾਨੂੰ ਕਿਹੜੀ ਚੀਜ਼ ਮਿਲੀ ਹੈ ਜੀ ਇਨਾਮ ਵਜੋਂ?
ਜੀ। ਦੇਖੋ, ਜਿਹੜੀ ਸਾਨੂੰ ਚੀਜ਼ ਦੀ ਗੱਲ ਕਰਦੇ ਹੋ, ਸਭ ਤੋਂ ਪਹਿਲੋਂ ਸਭ ਤੋਂ ਵੱਡਾ ਪਿਆਰ ਮਿਲਿਆ। ਜਿਸ ਬੰਦੇ ਨਾਲ ਵੱਡੀ ਸੰਗਤ ਦਾ ਪਿਆਰ ਹੋਵੇ, ਸਭ ਤੋਂ ਵੱਡੀ ਚੀਜ਼ ਹੁੰਦੀ ਪਿਆਰ, ਅਣਮੁੱਲੀ ਚੀਜ਼। ਉਸ ਤੋਂ ਇਲਾਵਾ ਜੋ ਪੀ ਡੀ ਐਫ ਵੱਲੋਂ, ਸੰਸਥਾ ਵੱਲੋਂ ਇੱਕ ਬੁਲਟ ਮੋਟਰਸਾਈਕਲ ਜਿਹੜਾ ਹੈ ਦਿੱਤਾ ਗਿਆ ਔਰ ਬੁਲ ਇਹ ਸੀਲਡ ਆ ਜਿਹੜੀ ਪੀ ਡੀ ਐਫ ਵੱਲੋਂ। ਇਸ ਤੋਂ ਇਲਾਵਾ ਇਹ ਸਰਦਾਰ ਦਵਿੰਦਰ ਸਿੰਘ ਜੀ ਐਨ ਆਰ ਆਈ ਆ, ਕੈਨੇਡਾ ਰਹਿੰਦੇ ਆ, ਉਹਨਾਂ ਨਾਲ ਮੇਰਾ ਬਹੁਤ ਵੱਡਾ ਪਿਆਰ ਆ। ਧੰਨਾ ਸ਼ਹੀਦ ਉਹਨਾਂ ਦਾ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ। ਉਹਨਾਂ ਨੇ ਆ ਜਿਹੜਾ ਕੈਂਠਾ ਹੈ, ਇਹ ਪੰਜ ਤੋਲੇ ਦਾ ਕੈਂਠਾ ਔਰ ਸ੍ਰੀ ਸਾਹਿਬ ਦੇ ਕੇ ਮਾਨ ਸਨਮਾਨ ਕੀਤਾ। ਔਰ ਜਦੋਂ ਮਾਨ ਸਨਮਾਨ ਇਹ ਰਿੰਗ ਅੰਦਰ ਹੋਇਆ, ਹਜ਼ਾਰਾਂ ਦੀ ਸੰਗਤ ਤਾਦਾਦ ਵਿੱਚ ਬੈਠੀ ਸ਼ੋਅ ਵੇਖ ਰਹੀ ਸੀ, ਉਸ ਟਾਈਮ ਤੇ ਉਹਨਾਂ ਨੇ ਇਹ ਜਿਹੜਾ ਮਾਨ ਸਨਮਾਨ ਕੀਤਾ ਗਿਆ ਜੀ।
ਫਤਿਹ। ਅਸੀਂ ਅੱਜ ਇਕੱਲਾ ਇਹ ਨਹੀਂ ਗਾ ਵੀ ਇੱਕ ਡੰਗਰਾਂ ਨੂੰ ਪੱਠੇ ਪਾ ਛੱਡੇ ਜਾਂ ਰੱਖ ਛੱਡੇ, ਉਹ ਚੀਜ਼ ਨਹੀਂ। ਘਰ ਦੀ ਬਰੀਡ ਉਹਦੇ 'ਤੇ ਇਹ ਸਾਰੀਆਂ ਜਿਹੜੀਆਂ ਮੱਝਾਂ ਨੇ ਆਪਦੇ ਘਰ ਪੈਦਾ ਕੀਤੀਆਂ ਗਈਆਂ ਨੇ, ਕੋਈ ਮੁੱਲ ਖਰੀਦ ਕੇ ਲਿਆ ਕੇ ਏਡੇ ਏਡੇ ਵੱਡੇ ਨਾਮ ਨਹੀਂ ਗੇ ਜਿੱਤੇ। ਤੇ ਜਿਹੜੇ ਸਾਡੇ ਭਤੀਜੇ ਨੇ ਇਹ ਕੰਮ ਕੀਤਾ, ਇਕੱਲਾ ਮਾਝਾ ਨਹੀਂ ਗਾ, ਸਾਰੇ ਇੰਡੀਆ ਦੇ ਵਿੱਚ ਸਾਡੇ ਨਗਰ ਦਾ ਨਾਂ ਤੇ ਸਾਡੀ ਪੰਚਾਇਤ ਦਾ, ਪਿੰਡ ਦਾ, ਵੈਸੇ ਵੀ ਦਿਓਲ ਪਰਿਵਾਰਕ ਇਸ ਪਿੰਡ 'ਚ ਅਸੀਂ ਥੋੜ੍ਹੇ ਜਿਹੇ ਘਰ ਆ ਤੇ ਸਾਰੇ ਇੰਡੀਆ 'ਚ ਅੱਜ ਜਦੋਂ ਵੀਡੀਓ ਵੇਖਦੇ ਨੇ, ਮਤਲਬ ਏਡੀ ਵੱਡੀ ਖੁਸ਼ੀ ਹੁੰਦੀ ਆ। ਤੇ ਤਰੱਕੀ ਜ਼ਿਆਦਾ ਨਾਮ ਜਿੱਤਣ ਨਾਲੋਂ ਇਹ ਗੱਲ ਆ ਵੀ ਜਿਹੜੀ ਆਪਦੇ ਘਰ ਅੱਜ ਅੱਠ ਦਸ ਪਸ਼ੂ ਇਸੇ ਕੈਟਾਗਰੀ ਦੇ ਬੱਝੇ ਆ ਤੇ ਆਪਦੀ ਹੋਮ ਬਰੀਡ ਆ ਇਹ। ਇਹ ਚੀਜ਼ ਤੇ ਮੁੱਲ ਲਿਆ ਕੇ ਨਾਮ ਨਹੀਂ ਗੇ ਕਦੀ ਵੀ ਜਿੱਤੇ ਜਾਂਦੇ, ਘਰੇ ਪੈਦਾ ਕਰਕੇ ਸਾਰੇ ਪਰਿਵਾਰ ਦੀ ਰਾਤ ਦਿਨ ਦੀ ਮਿਹਨਤ ਆ ਬਹੁਤ ਵੱਡੀ। ਅੱਜ ਜ਼ਿਆਦੀ ਇਹਦੇ 'ਚ ਇਹ ਖੁਸ਼ੀ ਵਾਲੀ ਗੱਲ ਆ ਵੀ ਉਹ ਸਾਡੇ ਜਿਹੜੇ ਬੱਚੇ ਉਹ ਕੈਨੇਡਾ 'ਚ ਨੇ, ਉੱਥੋਂ ਆ ਕੇ ਵੀ ਪਸ਼ੂਆਂ ਨਾਲ ਇੰਨਾ ਪ੍ਰੇਮ ਕਰਨਾ ਰਿਹਾ, ਮੇਲੇ ਜਿੱਤਣੇ ਵੇਖਣੇ, ਇਹ ਵੀ ਵੱਡੀ ਇੱਕ ਸਾਰੇ ਇੰਡੀਆ 'ਚ ਮੈਸੇਜ ਜਾਂਦਾ। ਤੇ ਅੱਜ ਅਸੀਂ ਆਮ ਨੱਬੇ ਪਰਸੈਂਟ ਲੋਕ ਗੜਵੀਆਂ ਫੜੀ ਫਿਰਦੇ, ਡੇਅਰੀਆਂ ਤੋਂ ਦੁੱਧ ਲਿਆ ਕੇ ਆਪਦੀ ਚਾਹ ਪਾਣੀ ਦਾ ਵੀ ਸਾਰਦੇ, ਉਹਦੇ ਵਿੱਚ ਇਹ ਕੰਮ ਕਰਨਾ ਬੜੀ ਵੱਡੀ ਇੱਕ ਮਾਣ ਦੀ ਗੱਲ ਆ। ਅਸੀਂ ਤੇ ਅਰਦਾਸ ਕਰਦੇ ਹਾਂ ਵੀ ਇਹਦੋਂ ਵੀ ਵੱਡੇ ਵੱਡੇ ਨਾਮ ਅੱਗੇ ਤੋਂ ਵੀ ਜਿੱਤਣ ਦੀ ਪਾਵਰ ਰੱਖਦਾ ਇਹ ਰਸਾਲ ਸਿੰਘ। ਇਹ ਸਾਰੀ ਆਪਦੀ ਹਿੰਮਤ ਆ, ਕਿਸੇ ਤੋਂ ਖੋਹ ਕੇ ਨਹੀਂ ਲਿਆਂਦਾ ਜਾਂ ਮੁੱਲ ਖਰੀਦ ਕੇ ਨਹੀਂ ਬਣਾਇਆ, ਇਹ ਆਪਦੇ ਘਰੇ ਪੈਦਾ ਕਰਕੇ ਨਿੱਕੇ ਨਿੱਕੇ ਬੱਚਿਆਂ ਤੋਂ ਇਹ ਵੱਡੀਆਂ ਮੱਝਾਂ ਬਣੀਆਂ ਤਾਂ ਜਾਂ ਹਰ ਮੇਲੇ 'ਤੇ ਜਾਂਦੀਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗ੍ਰਾਮ ਪੰਚਾਇਤ ਵਲਟੋਹਾ ਵਿਖੇ ਬੜੇ ਮਾਣ ਦੇ ਨਾਲ ਖੜ੍ਹੇ ਹਾਂ ਕਿ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਸਾਲ ਸਿੰਘ ਜੀ ਦਿਓਲ, ਉਹਨਾਂ ਦੇ ਜਿਹੜੀ ਪਰਿਵਾਰ ਦੀ ਮਿਹਨਤ ਸਦਕਾ ਇਹਨਾਂ ਦੀ ਜਿਹੜੀ ਨੀਲੀ ਰਾਵੀ ਦੀ ਮੱਝ ਆ, ਪੂਰੇ ਇੰਡੀਆ ਦੇ ਵਿੱਚ ਪੀ ਡੀ ਐਫ ਦੀ ਕੈਟਾਗਰੀ ਵਿੱਚੋਂ ਪੱਚੀ ਕਿਲੋ ਦੇ ਕਰੀਬ ਦੁੱਧ ਜਿਹੜਾ ਨੇ ਪੈਦਾ ਕੀਤਾ। ਉਹਦੇ ਤਹਿਤ ਇਹਨਾਂ ਨੂੰ ਇੱਕ ਬੁਲਟ ਮੋਟਰਸਾਈਕਲ ਔਰ ਸੋਨੇ ਦਾ ਕੈਂਠਾ ਸ੍ਰੀ ਸਾਹਿਬ ਜਿਹੜਾ ਮਿਲਿਆ। ਔਰ ਇਹ ਬੜੀ ਵੱਡੀ ਪ੍ਰਾਪਤੀ ਆ, ਕਿਉਂਕਿ ਅੱਜ ਕੱਲ੍ਹ ਜਿੱਥੇ ਪੰਜਾਬ ਦੇ ਵਿੱਚ ਬਹੁਤਾ ਰਿਵਾਜ ਘਟਦਾ ਜਾ ਰਿਹਾ ਪਸ਼ੂ ਰੱਖਣ ਨੂੰ ਲੈ ਕੇ, ਤਕਰੀਬਨ ਤਕਰੀਬਨ ਸੰਗਤ ਦਾ ਰੁਝਾਨ ਬਾਹਰ ਵੱਲ ਆ, ਉਸ ਉਹਨਾਂ ਹਾਲਾਤਾਂ ਦੇ ਵਿੱਚ ਪਸ਼ੂਆਂ ਨੂੰ ਇੰਨਾ ਪਿਆਰ ਕਰਨਾ ਅਤੇ ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਦੀ ਪ੍ਰਾਪਤੀ ਕਰਨਾ ਬੜੀ ਵੱਡੀ ਗੱਲ ਆ। ਔਰ ਸਹੀ ਸਾਰੇ ਅੱਜ ਸਮੁੱਚੀ ਪੰਚਾਇਤ ਵੱਲੋਂ, ਮੈਂਬਰ ਸਾਹਿਬਾਨ ਔਰ ਸਰਪੰਚ ਸਾਹਿਬਾਨ ਵੱਲੋਂ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਅਰਦਾਸ ਕਰਦੇ ਵੀ ਇਸ ਤੋਂ ਵੀ ਅੱਗੇ ਹੋਰ ਤਰੱਕੀ ਕਰਨ।